ਬੀਤੀ ਰਾਤ ਹਲਕਾ ਡੇਰਾ ਬਾਬਾ ਨਾਨਕ ਦਾ ਖਰਾਦੀ ਪਿੰਡ ਗੁਰਚੱਕੇ ਸਰਕਾਰੀ ਸਕੂਲ ਵਿੱਚ ਰਹਿ ਰਹੀ ਮਿਸਤਰੀਆਂ ਦੀ ਲੇਬਰ ਉੱਪਰ ਕੁਝ ਅਨਪਛਾਤੇ ਨੌਜਵਾਨਾਂ ਵੱਲੋਂ ਇੱਕਾਂ ਰੋੜੇ ਉੱਪਰ ਸਹੇਜ ਜਨ ਦਾ ਤੇਜ਼ ਦਰ ਹਥਿਆਰਾਂ ਨਾਲ ਸਕੂਲ ਦੀ ਪੰਨ ਤੋੜ ਕੀਤੀ ਜਾਂਦਾ ਮਾਮਲਾ ਪ੍ਰਾਪਤ ਹੋਇਆ ਹੈ ਉਤੇ ਪੁਲਿਸ ਨੂੰ ਲਿਖਤੀ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮੌਕਾ ਨਹੀਂ ਦੇਖਿਆ ਗਿਆ ਇਸ ਮੱਦੇ ਜਾਨਕਾਰੀ ਦੇਂਦੇ ਹਨ ਮਿਸਤਰੀ ਲੱਡੀ ਨੇ ਦੱਸਿਆ ਕਿ ਉਹ ਬੀਤੇ ਕੁਝ ਦਿਨਾਂ ਤੋਂ ਸਕੂਲ ਵਿੱਚ ਬਣ ਰਿਹਾ ਟਾਇਲਟ ਬਾਥਰੂਮ ਤੇ ਟਾਇਲਾਂ ਉੱਤੇ ਕੰਮ ਕਰ ਰਹੇ ਹਨ ਉਹਨਾਂ ਦੱਸਿਆ ਕਿ ਅਸੀਂ ਬਟਾਲੀ ਏਰੀਆ ਦੇ ਰਹਿਣ ਵਾਲੇ ਤਾਂ ਹਰ ਰੋਜ਼ ਅਫਰਡੌਨ ਕਰਨ ਦੀ ਬਜਾਏ ਸਕੂਲ ਵਿੱਚ ਹੀ ਰਹਿੰਦੇ ਹਾਂ ਬੀਤੀ ਰਾਤ 7 ਵਜੇ ਦੇ ਕਰੀਬ 5 ਤੋਂ 7 ਅਨੁਸਾਤਿ ਵਿਅਕਤੀ ਜਿਨ੍ਹਾਂ ਦੇ ਹੱਥ ਵਿੱਚ ਤੇਜ਼ ਤਰ ਹਥਿਆਰ ਫੜੇ ਹੋਏ ਸਨ ਤੇ ਉਹਨਾਂ ਨੇ ਲੁੱਟ ਦੀ ਨੀਤ ਰੋਣ ਸਾਡੇ ਉੱਪਰ ਇਟਾਂ ਰੋਣੇ ਦਾ ਤੇਜ਼ ਤਰ ਹਥਿਆਰ ਨਾਲ ਹਮਲਾ ਕਰ ਦਿੱਤਾ ਉਹਨਾਂ ਦੱਸਿਆ ਕਿ ਅਸੀਂ ਬੜੀ ਮੁਸ਼ਕਲ ਨਾਲ ਸਕੂਲ ਦੇ ਅੰਦਰ ਕੁੜੀਆਂ ਲਾ ਕੇ ਆਪਣੀ ਜਾਨ ਬਚਾਈ ਹੈ ਉਹਨਾਂ ਦੱਸਿਆ ਕਿ ਇਸ ਬੰਦੇ ਸਕੂਲ ਦੀ ਹੈਡਫੀਚਰ ਅਤੇ ਠੇਕੇਦਾਰ ਨੂੰ ਸੂchna ਦਿੱਤੀ ਗਈ ਜਿਨ੍ਹਾਂ ਵੱਲੋਂ ਪੀ ਚੌਕੀ ਧਰਮਪੁਰ ਵਿਖੇ ਸਕੇਟ ਦਲਦ ਕਰਵਾਈ ਗਈ ਹੈ ਇਸ ਬੰਦੀ ਜਦੋਂ ਸਾਡੇ ਵੱਲੋਂ ਪੀ ਚੌਕੀ ਧਰਮਪੁਰ ਵਿਖੇ ਪਹੁੰਚੇ ਤਾਂ ਪੀ ਇਨਚਾਰਜ ਜਤਾਰ ਸਿੰਘ ਨਾਲ ਗੱਲਬਾਤ ਕਰਨੀ ਚਾਹੀਦਾ ਉਹ ਬਟਾਲਾ ਕੋਟ ਗਏ ਹੋਏ ਸਨ ਤਾਂ ਉਹਨਾਂ ਨੂੰ ਫੋਨ ਤੇ ਇਸ ਬੰਦੀ ਪੁੱਛਿਆ ਗਿਆ ਤਾਂ ਉਹਨੇ ਕਿਹਾ ਕਿ ਇਹ ਮਾਮਲਾ ਸਾਡੇ ਧਿਆਨ ਵਿੱਚ ਆ ਗਿਆ ਹੈ ਮੌਕਾ ਦੇਖਣ ਉਪਰੰਤ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਇਸ ਸਬੰਧੀ ਸਕੂਲੀ ਮੁਖੀ ਅਧਿਆਪਕ ਦਾ ਕੀ ਕਹਿਣਾ ਹੈ ਖੁਦ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਯੂਰੋਰ ਰਿਪੋਰਟ ਅਲਪੰਜਾਬ న్యూਸ ਹਾਂਜੀ ਵੀਰ ਜੀ ਕੀ ਨਾਮ ਆ ਆਪਣਾ ਲਾਡੀ ਵੀਰ ਜੀ ਤੁਸੀਂ ਰਾਜਗਰੀ ਦਾ ਕੰਮ ਕਰ ਰਹੇ ਕਿੱਥੇ ਕਰ ਰਹੇ ਜੀ ਅਗੁਰ ਚੱਕ ਸੇ ਸਕੂਲ ਸਰ ਤੇ ਕੀ ਵਾਕਿਆ ਕੀ ਹੋਇਆ ਰਾਤੀ ਜਿਹੜਾ ਤੁਸੀਂ ਕਰ ਰਹੇ ਜੀ ਸਰ ਰਾਤੀ ਵਾਕਿਆ ਹੋਇਆ ਕੁਝ ਮੁੰਡੇ ਆਏ ਸੀ ਪਹਿਲਾਂ ਵੀ ਕੁਝ ਆਏ ਸੀ ਤੇ ਪਹਿਲਾਂ ਸਾਡੇ ਨਾਲ ਸਾਡਾ ਠੇਕੇਦਾਰ ਸੀ ਤੇ ਉਹ ਕੁਝ ਕਈ ਕੋਈ ਫੜੀ ਤੇ ਉਹਨਾਂ ਮਗਰ ਗਏ ਸੀ ਤੇ ਉਹ ਭੱਜ ਗਏ ਮੁੰਡੇ ਤੇ ਕੱਲ ਅਸੀਂ ਤਿੰਨ ਜਾਣੇ ਸੀ ਤੇ ਅਸੀਂ ਨਾ ਰੋਟੀ ਖਾਣ ਦੇ ਸੀ ਰਸੋਈ ਚ ਤੇ ਕੁਝ ਮੁੰਡੇ ਆਏ ਪਹਿਲਾਂ ਤੇ ਉਹਨਾਂ ਨੇ ਰੋੜੇ ਰਾੜੇ ਚਲਾਏ ਤੇ ਅਸੀਂ ਬਾਹਰ ਨਿਕਲੇ ਤੇ ਮੜੇ ਉਹ ਨਾ ਭੱਜ ਕੇ ਬੈਕ ਸਾਈਡ ਚਲ ਗਏ ਤੇ ਬਸ ਉਹਨਾਂ ਨੇ ਨਾ ਬਾਰੀਆਂ ਤੇ ਦਾਤਰ ਦੁੱਤਰ ਮਾਰੇ ਫਿਰ ਰੋੜੇ ਮਾਰਨ ਲੱਗੇ ਤੇ ਅਸੀਂ ਫੋਨ ਕੀਤਾ ਆਪਣੇ ਠੇਕੇਦਾਰ ਨੂੰ ਠੇਕੇਦਾਰ ਕੋ ਜਿੰਨੇ ਮੁੰਡੇ ਲੈ ਕੇ ਆਇਆ ਤੇ ਉਹ ਭੱਜ ਗਏ ਥੰਡੇ ਕੀ ਤੁਹਾਡੇ ਕੋ ਰੰਜਿਸ਼ ਹੋਣਾ ਨਾ ਮੁੰਡਿਆਂ ਦਾ ਨਾ ਸਰ ਫਿਰ ਕਿਉਂ ਹੈ ਕਾਰਨ ਕੀ ਸਰ ਆ ਦਰਵਾਜੇ ਦੇ ਦੂਜੇ ਅਸੀਂ ਲਾ ਕੇ ਰੱਖੇ ਸੀ ਲੋਹੇ ਦੇ ਕੰਮ ਡਿਆ ਚੱਲਣ ਟੱਲਾਂ ਦਾ ਤੇ ਦਰਵਾਜੇ ਲਾਉਣੇ ਪਏ ਤੇ ਅਸੀਂ ਦਰਵਾਜੇ ਲਾ ਕੇ ਰੱਖੇ ਸੀ ਤੇ ਮੋਟਰ ਮਟਰਾਂ ਇਹ ਲੁੱਟ ਦੀ ਲੁੱਟ ਦੀ ਮਾਰਚ ਆਈ ਇਹਦੇ ਸਬੰਧੀ ਪੁਲਿਸ ਨੂੰ ਵੀ ਸੂਚਿਤ ਕੀਤਾ। ਹਾਂਜੀ ਸਰ ਸਾਡਾ ਠੇਕੇਦਾਰ ਗਿਆ ਹੈ। ਕੀ ਮੰਗ ਕਰਦੇ ਆਪਾਂ ਸਰਕਾਰ ਤੋਂ? ਇਨਸਾਫ ਚਾਹੀਦਾ ਸਾਰਿਆਂ ਨੂੰ ਅਹੀਂ ਕਿਉਂਕਿ ਬਗਾਨੇ ਪਿੰਡ ਆਏ ਆ। ਐਡੀ ਦੂਰ ਆਏ ਕੰਮ ਕਰਨ ਤੇ ਸਾਨੂੰ ਇਨਸਾਫ ਚਾਹੀਦਾ। ਤੁਸੀਂ ਰਾਤ ਇੱਥੇ ਨਹੀਂ ਦੇ? ਹਾਂਜੀ ਸਰ ਅਹੀਂ ਇੱਥੇ ਨਹੀਂ। ਮੇਰਾ ਨਾਮ ਸ਼ਾਇਨਾ ਮਹਾਜਨ। ਮੈਂ ਸਕੂਲ ਗੁਰਚੱਕ ਦੀ ਮੁਖ ਅਧਿਆਪਕ ਐ। ਪਤ ਪਾਜੀ ਸਰਾਇਆ ਕਿਸ ਸਕੂਲ 'ਚ ਕੰਮ ਲੱਗੇ ਦਾ ਹੀ ਬਾਥਰੂਮ ਦਾ। ਸਕੂਲ ਨੂੰ ਗ੍ਰਾਂਟ ਆਈ ਹੋਈ ਹੈ ਬਾਥਰੂਮ ਰਿਪੇਅਰ ਦੀ ਤੇ ਸਕੂਲ 'ਚ ਟਾਇਲਰ ਦਾ ਕੰਮ ਲੱਗੇ ਦਾ। ਤੇ ਇਹ ਲੇਬਰ ਕੰਮ ਜਿਹੜਾ 7:00 ਵਜੇ ਵੇਲੀ ਹੋ ਕੇ ਰੋਟੀ ਖਾਣ ਲੱਗੀ ਸੀਗੀ ਸ਼ਾਮ ਦੇ ਤੇ ਰਾਤ ਇਨਾਂ ਨੂੰ ਨਾਲੇ ਕੋਈ 7-8 ਬੰਦੇ ਪਏ ਨੇ ਉਹਨਾਂ ਨੇ ਹੱਸ ਰੋੜੇ ਫੜੇਦੇ ਹੀ ਇਨਾਂ ਦੇ ਰੋੜੇ ਮਾਰੇ ਉਹਨਾਂ ਨੇ ਤੇ ਇਨਾਂ ਨੇ ਆਪਣਾ ਬਚਾਅ ਕਰਨ ਲਈ ਰਸੋਈ ਦੇ ਵਿੱਚ ਅੰਦਰ ਕੁੰਡੀ ਲਗਾ ਕੇ ਤੇ ਆਪਣੇ ਆਪ ਨੂੰ ਬਚਾ ਕੀਤਾ ਫਿਰ ਉਹਨਾਂ ਨੇ ਡਰਾਟ ਦੇ ਨਾਲ ਬਾਹਰ ਹਮਲਾ ਕੀਤਾ ਇਨਾਂ ਦੇ ਉੱਤੇ ਦਰਵਾਜੇ ਦੇ ਉੱਤੇ ਪਿੱਛੇ ਬਾਰੀਆਂ ਵੀ ਉਹਨਾਂ ਨੇ ਪਾ ਦਿੱਤੀਆਂ ਤੇ ਜਿਸ ਨਾਲ ਸਕੂਲ ਦੇ ਵਿੱਚ ਬੜਾ ਹੀ ਮਤਲਬ ਕੀ دہشت ਫੈਲੀ ਹੋਈ ਹੈ ਅਸੀਂ ਵੀ ਇਸ ਸਕੂਲ ਦੇ ਵਿੱਚ ਸਿੰਗਲ ਟੀਚਰ ਆ ਮੈਂ ਸਕੂਲ ਗੁਰਚੱਕ ਦੇ ਵਿੱਚ ਸਿੰਗਲ ਟੀਚਰ ਆ ਨਾਲ ਮੇਰੇ ਆ ਮੈਡਮ ਨੇ ਮੈਂ ਡਾਲੇ ਸਕੂਲ ਚ ਸਿੰਗਲ ਟੀਚਰ ਆ ਮੇਰੇ ਮੇਰੇ ਕੋਲ 31 ਬੱਚੇ ਨੇ ਤੇ ਇਸ ਮੈਡਮ ਕੋਲ 12 ਬੱਚੇ ਨੇ ਅਸੀਂ ਸਿੰਗਲ ਟੀਚਰ ਆ ਅਸੀਂ ਇੱਥੋਂ ਗੁਰਦਾਸਪੁਰੋਂ ਚੱਲ ਕੇ ਮੈਂ ਆਨੀ ਆ ਮਤਲਬ ਕਿ ਦੂਰੋਂ ਆਈਦਾ ਪਰ ਇੱਥੋਂ ਦਾ ਮਾਹੌਲ ਹੁਣ ਸਾਨੂੰ ਲੱਗਦਾ ਨੇ ਕਿ ਸਾਡੇ ਲਈ ਸੇਫ ਹੈਗਾ ਸਰਕਾਰਗੇ ਆਹੀ ਅਪੀਲ ਕੀਤੀ ਜਾਂਦੀ ਆ ਕਿ ਸਾਨੂੰ ਇਸ ਸਕੂਲ ਦੇ ਵਿੱਚ ਜਿੱਦਾਂ ਤੁਸੀਂ ਦੇਖੋਗੇ ਐਸ ਸਕੂਲ ਦੇ ਕੰਦਾ ਵੀ ਬਹੁਤ ਛੋਟੀਆਂ ਨੇ ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ ਜਦੋਂ ਸਕੂਲ ਨੂੰ ਜੇ ਬਾਉਂਡਰੀ ਵਾਲ ਦੀ ਗ੍ਰਾਂਟ ਵੀ ਆਈ ਦੀ ਤਾਂ ਵੀ ਸਕੂਲ ਦੇ ਕੁਝ ਆਣ ਕੇ ਰੋਕ ਕੰਮ ਰੋਕ ਦਿੰਦੇ ਆ ਤੇ ਸਰਕਾਰ ਨੂੰ ਚਾਹੀਦਾ ਆ ਆਪ ਆਣ ਕੇ ਦੇਖੇ ਕਿ ਕੀ ਇੱਥੋਂ ਦਾ ਮਾਹੌਲ ਚੱਲ ਹੈਗਾ ਤੇ ਸਕੂਲ ਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਏ ਕੀ ਲੱਗਦਾ ਤੁਹਾਨੂੰ ਕਿ ਜਿਹੜੇ ਮੁੰਡੇ ਪਏ ਨੇ ਇਹਨਾਂ ਦੀ ਕੋਈ ਰੰਜਿਸ਼ ਇਹਨਾਂ ਦੇ ਨਾਲ ਕਿ ਮਿਸਤਰੀਆਂ ਦੇ ਨਾਲ ਕਿ ਜਾਂ ਹੋ ਕੋਈ ਉਹਨਾਂ ਦੀ ਪੁਨਸਾ ਹੈਗੀ ਵਿਚਾਰਿਆਂ ਨਾਲ ਭਾਜੀ ਕੀ ਹੋਣੀ ਆ ਤੇ ਬਟਾਲੇ ਤੋਂ ਆਈ ਆ ਲੇਬਰ ਲੇਬਰ ਇਸ ਤਰ੍ਹਾਂ ਆ ਕਿ ਪ੍ਰੈਸ਼ਰ ਪੈਂਦਾ ਵਾ ਕਿ ਗ੍ਰਾਂਟਾਂ ਜਲਦ ਜਲਦ ਖਰਚੀਆਂ ਜਾਣ ਕੈਸ ਕਰਕੇ ਬਟਾਲੇ ਤੋਂ ਆਈ ਦੀਆਂ ਆਨ ਕਿ ਇਹਨਾਂ ਦਾ ਵੀ ਇਹੀ ਮੋਟਿਵ ਹੈ ਕਿ ਕੰਮ ਛੇਤੀ ਹੋ ਜੇ ਤੇ ਵਧੀਆ ਤਰੀਕੇ ਨਾਲ ਹੋਵੇ ਹਨਾ ਦਿਨ ਛੋਟੇ ਨੇ ਇਸ ਕਰਕੇ ਆ ਕਹਿੰਦੇ ਸਾਨੂੰ ਅਪ ਡਾਊਨ ਕਰਨਾ ਓ ਖਿਆਦ ਇੱਥੇ ਰਹਿੰਦੇ ਨੇ ਅਰੰਝਿਸ਼ ਇਹਨਾਂ ਦਾ ਕੋਈ ਨਹੀਂ ਅਸਲ ਚ ਬਾਰਡਰ ਏਰੀਆ ਕਰਕੇ ਇੱਥੇ ਅਮਲੀ ਨਸ਼ੇ ਨੁਸ਼ੇ ਕਰਨ ਵਾਲੇ ਬੰਦੇ ਕਾਫੀ ਘੁੰਮਦੇ ਨਹੀਂ ਅੱਗੇ ਵੀ ਜੂਨ ਦੇ ਵਿੱਚ ਮੇਰਾ ਮੇਰੇ ਸਕੂਲ ਦਾ ਨਲਕਾ ਚੋਰੀ ਕਰਕੇ ਚਲ ਗਿਆ ਹੀ ਮੈਂ ਉਹਦੀ ਵੀ ਐਫ ਆਈ ਆਰ ਜਮਾ ਕਰਵਾਈ ਸੀ ਪੁਲਿਸ ਚੌਂਕੀ ਤੇ ਨਾ ਕੰਪਲੇਨਟ ਲਿਖਵਾਈ ਸੀਗੀ ਸਾਨੂੰ ਇਹ ਹੀ ਹੈ ਕਿ ਇੱਥੇ ਆਣ ਕੇ ਜਦੱਕ ਸਰਕਾਰ ਵੱਲੇ ਵੱਲੋਂ ਥੋੜਾ ਜਿਹਾ ਆਣ ਕੇ ਦੇਖਿਆ ਜਾਏ ਇਹ ਗੁਰਚੱਕਡਾਲਾ ਸਕੂਲ ਕੁਝ ਜ਼ਿਆਦਾ ਹੀ ਪਿਛੜੇ ਲੱਗ ਕੇ ਕੀ ਲੱਗਦਾ ਕਿ ਉਹਨਾਂ ਦੀ ਚੋਰੀ ਦੀ ਮਨਸ਼ਾ ਦੇ ਨਾਲ ਹੀ ਮਤਲਬ ਹਾਂ ਮਨਸ਼ਾ ਉਹਨਾਂ ਦੀ ਚੋਰੀ ਦੀ ਹੀ ਹੋ ਸਕਦੀ ਆ ਕਿ ਉਹਨਾਂ ਨੇ ਚੋਰੀ ਹੀ ਕਰਨੀ ਸੀ ਤੇ ਦਰਵਾਜ਼ੇ ਲੱਥੇ ਹੋਏ ਆ ਮੋਟਰ ਲੱਗੀ ਹੋਈ ਆ ਤੈਨੂੰ ਪਤਾ ਹੈ ਸਮਾਨ ਕਰਕੇ ਉਹ ਆਉਂਦੇ ਆ ਸਕੂਲ ਤੇ ਚੋਰੀ ਕਰਦੀ ਹੈ ਇਸ ਬੰਦੇ ਤੁਸੀਂ ਪੁਲਿਸ ਨੂੰ ਸੋਚ ਤੇ ਕੀਤਾ ਸੋਚ ਤਾਂ ਹਾਂਜੀ ਕੰਪਲੇਂਟ ਕਰ ਦਿੱਤੀ ਹੈ ਰਾਤੀ ਜਦੋਂ ਨਾਲ ਦਾ ਫੋਨ ਮੈਨੂੰ 8 ਵਜੇ ਆਇਆ 8:30 ਵਜੇ ਮੈਂ ਸਕੂਲ ਦੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਗੁਰਮੁਖ ਸਰ ਭਾਜੀ ਨੇ ਉਹਨਾਂ ਨੂੰ ਮੈਂ ਫੋਨ ਕਰ ਦਿੱਤਾ ਸੀਗਾ ਉਹਨਾਂ ਨੂੰ ਵੀ ਦੱਸਿਆ ਉਹ ਜਦੋਂ ਮੌਕੇ ਤੇ ਪਹੁੰਚੇ ਤੇ ਭੱਜ ਚੁੱਕੇ ਸੀਗੇ ਕੀ ਮੰਗ ਕਰਦੇ ਆਪਾਂ ਮੰਗ ਇਹੀ ਹੈ ਕਿ ਸਕੂਲ ਜਿੱਦਾਂ ਹੀ ਸਿੰਗਲ ਸਿੰਗਲ ਟੀਚਰ ਹੈਗੇ ਆ ਤੇ ਬੱਚੇ ਵੀ ਛੋਟੇ ਨੇ ਇੱਥੇ ਆਣ ਕੇ ਸਕੂਲ ਦੀ ਇੱਕ ਬਾਉਂਡਰੀ ਵਾਲ ਪੱਕੀ ਉੱਚੀ ਦੀਵਾਰਾਂ ਕਰਵਾਈਆਂ ਜਾਣ ਸਰਕਾਰ ਸਕੂਲ ਨੂੰ ਗ੍ਰਾਂਟ ਭੇਜੇ ਵੱਤ ਤੋਂ ਵੱਤ ਭੇਜੇ ਤਾਂ ਕਿ ਇਹ ਹੀ ਪੱਕੀਆਂ ਉੱਚੀਆਂ ਦੀਵਾਰਾਂ ਖੜਾ ਦਈਏ ਤੇ ਨਾਲ ਦਰਵਾਜ਼ੇ ਪੱਕੇ ਦੇ ਉੱਚੇ ਲੱਗਣ ਕਿ ਤਾਂ ਕਿ ਅੱਗੇ ਤੋਂ ਐਵਲੀ ਘਟਨਾ ਨਾ ਹੋਵੇ